ਮੇਰੇ ਐਕਸੀਡੈਂਟ ਨੂੰ 24 ਸਾਲ ਹੋ ਗਏ ਸੀ ਜੀ। ਮੇਰੇ ਕੋਈ ਜਾਣ ਪਛਾਣ ਵਾਲੇ ਰਾਜਪੁਰਾ ਸਾਹਿਬ ਦੇ, ਰਾਜਪੁਰੇ ਦੇ ਹੀ ਨੇ ਮੇਵਾ ਸਿੰਘ ਜੀ, ਉਹਨਾਂ ਨੇ ਸ਼ਾਸਤਰੀ ਸਾਹਿਬ ਜੀ ਨੂੰ ਮੈਨੂੰ ਦੱਸਿਆ ਵੀ ਉਹ ਵੀਲਚੇਅਰਾਂ ਦਵਾਉਂਦੇ ਨੇ ਬੈਟਰੀ ਵਾਲੀਆਂ। ਮੈਂ ਪਿੰਡ ਤੋਂ ਸੀ, ਇੰਨੀ ਨੌਲੇਜ ਨਹੀਂ ਸੀ ਹੈਗੀ, ਮਾੜਾ ਮੋਟਾ ਸਕੰਜੇ ਨਾਲ ਘਰ ਤੱਕ ਹੀ ਰਹਿੰਦਾ ਸੀ। ਤਾਂ ਹੁਣ ਘਰ ਵੀ ਟੁਰ ਲਾਂਗਾ, ਘਰੋਂ ਬਾਹਰ ਵੀ, ਤੇ ਸ਼ਾਇਦ ਮਾਲਕ ਦੀ ਕਿਰਪਾ ਹੋਈ ਤਾਂ ਰਾਜਪੁਰੇ ਤੱਕ ਵੀ ਆਪਣੇ ਆਪ ਹੁਣ ਆ ਜਾਵਾਂਗਾ।
ਅਸੀਂ ਕਾਫੀ ਲੰਬੇ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ, ਮੈਂ ਵੀ, ਮੇਰੇ ਸਾਰੇ ਸਾਥੀ ਵੀ। ਅਸੀਂ ਲਗਾਤਾਰ ਜਿੱਥੇ ਰਾਜਨੀਤੀ ਦੇ ਵਿੱਚ ਅਸੀਂ ਆਪਣੀ ਡਿਊਟੀ ਨਿਭਾਉਂਦੇ ਹਾਂ ਖੜ੍ਹ ਕੇ, ਸਮਾਜ ਸੇਵਾ 'ਚ ਵੀ ਸਾਡਾ ਜਿਹੜਾ ਕੰਮ ਹੈਗਾ। ਪਿਛਲੇ ਸਮੇਂ ਦੌਰਾਨ ਇੱਕ ਹੈਂਡੀਕੈਪਡ ਬੱਚਾ ਮੇਰੇ ਕੋਲ ਆਇਆ ਸੀਗਾ, ਯੰਗ ਸੀਗਾ, ਤਕਰੀਬਨ 25 ਸਾਲ ਦਾ। ਮੈਂ ਫਿਰ ਕਮੇਟੀ ਦੇ ਵਿੱਚ ਆਪਣੇ ਸਾਰੇ ਸਾਥੀਆਂ ਨਾਲ ਗੱਲ ਕੀਤੀ।